ਇਲੈਕਟ੍ਰੋਨਿਕਸ ਦੇ ਪਰੇ ਗੋਦਾਮ ਨੂੰ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਹਾਲਾਂਕਿ ਮੌਕੇ ਤੇ ਕਾਬੂਤਾ ਪਾ ਲਿਆ ਗਿਆ ਪਰ ਲੱਖਾਂ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਤਾਂ ਬਟਾਲਾ ਦੇ ਵਿੱਚ ਸਵੇਰੇ ਕਰੀਬ 8:30 ਵਜੇ ਦੇ ਕਰੀਬ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਲਾਈਨ ਰੋਡ ਦੇ ਸਾਹਮਣੇ ਭੁੱਲਰ ਪੈਲੇਸ ਵਾਲੀ ਗਲੀ ਉਤਪਨਗਰ ਬਟਾਲਾ ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੇ ਸਮਾਨ ਦੇ ਨਾਲ ਪਰੇ ਗੋਦਾਮ ਚੱਗ ਲੱਗੀ ਹੈ ਤੇ ਇਸ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ। ਤੇ ਗੋਦਾਮ ਦੇ ਮਾਲਕ ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਸਟਾਰ ਇਲੈਕਟ੍ਰੋ ਵਰਲਡ ਨਾਂ ਦੀ ਦੁਕਾਨ ਹੈ। ਜਿਸ ਦਰ ਦੇ ਵਿੱਚ ਕੀ ਇਹ ਵੱਡਾ ਹ ਗਿਆ ਗੋਦਾਮ ਦੇ ਵਿੱਚ ਆਪੋਨੇ 8:30 ਵਜੇ ਦੇ ਕਰੀਬ ਅੱਗ ਲੱਗਦੀ ਹੈ ਤੇ 24 ਤੋਂ 25 ਲੱਖ ਦਾ ਨੁਕਸਾਨ ਜ਼ਾਹਰ ਕੀਤਾ ਹੈ ਉੱਥੇ ਫਾਇਰ ਬ੍ਰਿਗੇਡ ਟੀਮ ਮੌਕੇ ਤੇ ਪਹੁੰਚੀ ਹੈ ਤੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ ਗਿਆ ਕਿ ਨਹੀਂ ਮਤਰਿਆ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਹੋ ਗਿਆ ਚਾਰ ਗੱਡੀਆਂ ਇੱਥੇ ਅੱਗ ਬੁਝਾਉਣ ਦੇ ਲਈ ਪਹੁੰਚੀਆਂ ਨੇ ਤਾਂ ਉਦੋਂ ਦੀ ਬਟਾਲਾ ਤੋਂ ਵਿਧਾਇਕ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਰ ਸ਼ੇਰ ਸਿੰਘ ਸ਼ਹਿਰੀ ਕਲਸੀ ਦੇ ਪ੍ਰਾ ਅੰਮ੍ਰਿਤ ਕਲਸੀ ਮੌਕੇ ਤੇ ਪਹੁੰਚ ਕੇ ਨੇ ਤੇ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਹਰ ਇੱਕ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ ਗਿਆ ਇਸ ਦਰਮਿਆਨ ਫਾਇਰ ਬ੍ਰਿਗੇਡ ਦੀ ਕਾਰਵਾਈ Delhi ਵੀ ਉਹਨਾਂ ਦੀ ਵੀ ਪਿੱਠ ਥਪਥਪਾਈ ਗਈ ਹੈ ਮੈਨੂੰ ਤੇ ਲੱਗਦਾ ਹੈ ਕਿ ਇਹ ਆਵਾਜ਼ ਦਾ ਕੋਈ ਤਰ੍ਹਾਂ ਨਹੀਂ ਆ ਰਿਹਾ ਹੈ ਤਾਂ ਇਹ ਕੁਝ ਵੀ ਬਸ ਆ ਰਹੇ ਸੀ ਜਾਨੀ ਆਜੋ ਲੱਗਦਾ ਲੱਗਦਾ ਵੀ ਮੋਬਾਈਲ ਚੱਲ ਰਿਹਾ ਹੈ ਮੈਂ ਦੇਖ ਰਿਹਾ ਨਵਾਂ ਹੀ ਫੋਨ ਪਿਆ ਉਹ ਖੋਦ ਦੇ ਤਾਰਗੇਟਿੰਗ ਜਿਹੜੀ ਇਹ ਜਿਹੜਾ ਚੋਣ ਲੈ ਕੇ ਆਇਆ ਉਹ ਜਿਹੜਾ ਕਿ ਹਰ ਦਰਵੇ ਤੇ ਪਰਦੇ ਤੋਂ ਨਿਆ ਨਿਆ ਚੜ੍ਹੇ ਤੇ ਮੈਨੂੰ ਜਿਹੜਾ ਪਹੁੰਚ ਲੱਗ ਰਿਹਾ ਉਹ ਨੂੰ ਨਾ ਜਿਵੇਂ ਪਹੁੰਚੇ ਉਹ ਮੋਡਲ ਟਾਊਨ ਬਟਾਲਾ ਇਹ ਖੁਦ ਆਮ ਸੀ ਇਹ ਨਾਂ ਦਾ ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟੋਰ ਜਿਹੜਾ ਵਾ ਰੱਖਿਆ ਸੀ ਜਿੱਦਾਂ ਰੈਫਰਿਜਰੇਟਰ ਨੇ ਵਾਸ਼ਿੰਗ ਮਸ਼ੀਨਸ ਨੇ ਟੀਵੀ ਨੇ ਇਲੈਕਟ੍ਰੋਨਿਕ ਆਈਟਮ ਨੇ ਉਹ ਜੋ ਮੈਨੂੰ ਫਾਰਮਟ ਗੇਟ ਟੀਮ ਤੋਂ ਪਤਾ ਚੱਲਿਆ ਉਹਨਾਂ ਦੇ ਸਰਵੇ ਦੇ ਸਾਬਨਾ ਜਿਹੜਾ ਐਸਾ ਦਾ ਵਾਇਰ ਸ਼ਾਰਟਕਟ ਹੋਈ ਹੈ ਉਹਦੇ ਅਰਥ ਕਿ ਜਿਹੜੀ ਆਂਗ ਬਹੁਤ ਤੇਜ਼ੀ ਨਾਲ ਵਧੀ ਪਰ ਚਲੋ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ ਬਟ ਮੈਂ ਹੀ ਇਹਨਾਂ ਪਰਮਾਤਮਾ ਅਰਪਾ ਅਰੇ ਜੋ ਇਹਨਾਂ ਦੀ ਵਾਪਸ ਰਿਕਵਰੀ ਹੋ ਸਕਦੀ ਹੋਵੇ ਔਰ ਸੱਚੇ ਪਾਤਸ਼ਾਹ ਦਾਏ ਸ਼ੁਕਰ ਹੈ ਕਿ ਹਾਂ ਵੀ ਉਹੀ ਵੀਟ ਕਿਸੇ ਦਾ ਵੀ ਆਨ ਘਵਾਨ ਸਾਹਮਣੇ ਆ ਰਬਸੋ ਵੀ ਉਹ ਬਿਲਡਿੰਗ ਦੇ ਵਿੱਚ ਉਸ ਵਲੇ ਹੈ ਨਹੀਂ ਇਸੇ ਦਾ ਉਹ ਜਾਨੀ ਨੁਕਸਾਨ ਨਹੀਂ ਹੋਇਆ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਉਹ ਪਹੁੰਚੇ ਸੀ ਅਰਜਨ ਮੀਟਿੰਗ ਆ ਕੇ ਥੋੜਾ ਉਹਨਾਂ ਨੂੰ ਹੋਲਡ ਕਰਨਾ ਪਿਆ ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ ਸਭ ਪੁਵਾਰੀ ਦੱਸਿਆ ਮਾਲਕ ਨੇ ਕਰੀ 25 ਲੱਖ ਦਾ ਨੁਕਸਾਨ ਦੇ ਖਸਾ ਆਈਡੀਆ ਹੈ ਇਹ ਨੁਕਸਾਨ ਕਾਫੀ ਹੈ ਇੱਕ ਰੁਪਏ ਦਾ ਨੁਕਸਾਨ ਨੂੰ ਬੜਾ ਹੁੰਦਾ ਪ੍ਰਸ਼ਾਸਨ ਨੂੰ ਮੰਨ ਕੇ ਜੀ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਹੈ ਇਹ ਕੋਈ ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਉਹ ਐਚ ਵੀ ਜ਼ਾ ਡਾਕੂਮੈਂਟ ਰਕਵਾਇਡ ਹੈ ਅਸੀਂ ਪ੍ਰਾਇੋਰਟੀ ਦੇ ਬੇਸਿਸ ਤੇ ਜਿਹੜੇ ਦੋ ਤਿੰਨ ਦਿਨ ਦਾ ਕੰਮ ਹੋਇਆ ਉਹਨੂੰ ਦੋ ਤਿੰਨ ਘੰਟੇ ਜਨਤਾਨ ਦੀ ਕੋਸ਼ਿਸ਼ ਆ ਕਿ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ ਇਹ ਸਾਡੇ ਵੱਡੇ ਭਰਾ ਨੇ ਪਰਿਵਾਰ ਹੈ ਸਾਡਾ ਇੱਥੇ ਸਾਡੇ ਵੀਰ ਇੰਡੀਆ ਗੋਪਨ ਨੇ ਉਹ ਸ਼ੇਰੀਪਈ ਦੇ ਨਾਲ ਚੱਲਦੇ ਨੇ ਉਹਨਾਂ ਦੇ ਮਾਸੀ ਦੇ ਬੇਟੇ ਨੇ ਵੱਡੇ ਵੀਰ ਜੀ ਪਹੁੰਚੇ ਨੇ ਇੱਥੇ ਅਸੀਂ ਇਹਨਾਰੇ ਭਰਾਵਾਂ ਛੋਟੇ ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਹਾਂ ਜੀ ਸਰ ਕੈਮਰੇ ਨੇ ਤਸਵੀਰਾਂ ਕੈਚ ਕੀਤੀਆਂ ਜੋ ਫਾਈਬਰ ਗਲੇਡ ਨੇ ਇੱਕ ਵਧੀਆ ਕੰਮ ਕੀਤਾ ਮੇਰੇ ਸ਼ਰਮਾ ਦੀ ਗਵਾਹੀ ਚ ਕੀ ਕਹਿਣਾ ਚਾਹੁੰਦੇ ਆ ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ ਇਹਨਾਂ ਦਲੇਰੀ ਨਾਲ ਅੰਦਰ ਵੜ ਕੇ ਕੰਮ ਗੋਕੋ ਜੀ ਮੈਂ ਸੱਚਾਈ ਦੱਸਦਾ ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ ਜਾਂ ਮੈਂ ਉਧਰੋਂ ਰੋਸ ਅਰਿਆਨਾ ਦੇ ਆਫਿਸ ਤੋਂ ਮਾਮੀ ਸ਼ਾ ਪ੍ਰਮਾਤਮਾ ਦਾ ਨਾਮ ਲੈ ਕੇ ਦੰਦਾ ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ ਇਹਨਾਂ ਦੀਆਂ ਵੀ ਮਾਵਾ ਪੈਣਾ ਫਾਦਰ ਬੱਚੇ ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ ਠੀਕ ਹੈ ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਤ ਦਿੰਦਾ ਪਲੱਸ ਮੈਂ ਪਰਸਨਲੀ ਕੱਲ ਨੂੰ ਹੋਰ ਮਤਲਬ ਕੁਝ ਹੋਇਆ ਸਾਡੇ ਹੱਥ ਵਾਸਤੇ ਇਹਨਾਂ ਦੀ ਪਰਸਨਲੀ ਜਿਹੜੀ ਇੰਸ਼ੋਰੈਂਸਾਂ ਨੇ ਉਹਨਾਂ ਦਾ ਵੀ ਜਿਹੜਾ ਹਰਚਾ ਮੈਂ ਆਪਣੇ ਸਿਰ ਤੋਂ ਐਮਐਲਏ ਸਾਹਿਬ ਦੇ ਖਰਚੇ ਦੇ ਵਿੱਚੋਂ ਚੁਕਾਉਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਅਰਵਾਉਣੀਆਂ ਨੇ ਇਹ ਬਹੁਤ ਦਲੇਰੇ ਬੰਦੇ ਨੇ ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਤ ਦਿੰਦਾ ਆਪਣੇ ਵੱਲੋਂ ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਜਿਆਨਾ ਪਾਰੰਜੀ ਸਿੰਘ ਮੈਂ ਸਿੰਬਲ ਚੋਂ ਉਸਟਾਲ ਲਕੜਾ ਰਹਿਣ ਵਾਲਾ ਹਾਂ ਮੈਂ ਸੁਣਤਾ ਫਿਰ ਇਹਨਾਂ ਨੂੰ 8:30 ਵਜੇ ਆਣੀ ਗਵਾਟ ਤੋਂ ਫੋਨ ਆਇਆ ਕਿ ਤੁਹਾਡੇ ਗਦਾਮ ਦੇ ਵਿੱਚ ਅੱਗ ਲੱਗ ਗਈ ਹੈ ਫਿਰ ਮੈਂ ਗੋਲਿਆ ਆਇਆ ਫਟਾਫਟ ਆਪਣਾ ਬਜ਼ੁਰਗ ਨੂੰ ਫੋਨ ਕੀਤਾ ਮੇਰੇ ਮਾਮਾ ਜੀ ਆਏ ਨਾਲ ਫਟਾਣੇ ਆ ਕੇ ਸ਼ਟਰ ਗੋਲਿਆ ਗੇਟ ਕੋਲਿਆ ਤੇ ਵਿੱਚ ਕਾफी ਅੱਗ ਲੱਗ ਚੁੱਕੀ ਸਾਡੇ ਔਨ ਟਿੱਕਰ ਕਾफी ਅੱਗ ਦੇ ਭਾਂਬੜ ਮਚਦੇ ਪਏ ਸੀ ਤੇ ਸਾਰਾ ਹੀ ਸੌਫਟ ਵੈਡਾ 24-25 ਲੱਖ ਰੁਪਏ ਦਾ ਕੁਝ ਨਹੀਂ ਬਚਿਆਗਾ ਸਭ ਮਤਲਬ ਸੌਗ ਨੂੰ ਆਸtro ਗਿਆ ਇਹ ਆਪਣਾ ਹੈਡਗੇਟ ਉੱਤਮ ਨਗਰ ਮੋਟਰ ਕੌਨਕ ਤਾਰਨੇ ਦੇ ਪੈਂਦਾ ਜੀ ਉੱਥੇ ਸਾਡਾ ਗੋਦਾਮ ਕੀ ਲੱਗਦਾ ਕਿਦਾਂ ਅੱਗ ਲੱਗੀ ਸਾਰਾ ਅਜੇ ਕੁਝ ਨਹੀਂ ਦੱਸ ਸਕਦੇ ਜਿੰਨਾ ਕੋ ਪਤਾ ਲੱਗਦਾ ਹੈ ਕਿਉਂ ਹੋ ਰਹਾ ਆ ਸੀ ਆਨੀਆਂ ਜੀ ਸੱਤ ਕਾਫੀ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ 24 25 ਲੱਖ ਦਾ ਸਟਾਕ ਕੀਤਾ ਸੀ ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ ਹੁਣ ਫਾਈਵ ਗ੍ਰੇਡ ਨੂੰ ਕਿਦਾਂ ਸਮਝੋ ਟਾਈਮ ਨਾ ਆਇਆ ਟਾਈਮ ਨਾ ਆ ਗਿਆ ਵੀ 25 ਮਿੰਟ ਲੱਗ ਗਏ ਫਿਰ ਆਂਦੇ ਹੁੰਦੇ ਆਏ ਫਿਰ ਵੀ ਆਂਦੇ باوجود ਵੀ ਸਾਰਾ ਨੁਕਸਾਨ ਹੋ ਚੁੱਕਾ ਕੁਝ ਨਹੀਂ ਬਚਿਆ ਰਹਿ ਗਿਆ ਸਹੀ ਆਂਦੇ ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਨਗਰ ਨਿਕਮਟਾਲਾ ਤੋਂ ਜੀ ਤੁਸੀਂ ਆਇਆ ਤਾਂ ਤੁਸੀਂ ਨੀਰੇਸ਼ ਕਹਿੰਦੇ ਸਰ 7:45 ਦਾ ਸਾਨੂੰ ਜਿਹੜੀ ਕਾਲ ਆਈ ਹੈ ਨਿਰਬਾਉਤ ਤੇ ਪੰਜ-ਸੱਤ ਮਿੰਟ ਦੀਆਂ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ ਪੰਜ-ਸੱਤ ਮਿੰਟ ਚ ਆ ਗਈਆਂ ਗਲੀ ਸਕਰੀ ਹੋਣ ਕਰਕੇ ਥੋੜਾ ਜਾ ਟਾਈਮ ਲੱਗਦਾ ਕੰਮ ਕਰਨ ਨੂੰ ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫ੍ਰਿਜਾਂ ਦਾ ਵਾਪ ਫੋਮ ਵਗੈਰਾ ਵਿੱਚ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ ਬਾਕੀ ਬੈਕ ਵਿੱਚ ਅੰਦਰ ਕੰਟਰਾਕਟਰ ਸਾਡੇ ਕੀ ਲੱਗਦਾ ਕਿ ਸਾਡੇ ਇਹ ਤੇ ਬਾਅਦ ਉਹ ਸਾਡਾ ਅਨਲਾਈਜ਼ ਕਰ ਸਕਣਗੇ ਕਿ ਕਿਸ ਤਰ੍ਹਾਂ ਅੱਗੇ ਲੱਗਣਾ ਹੈ ਹੱਲੇ ਤੇ ਫਿਲਹਾਲ ਹੀ ਇੱਕ ਬੁਝਾਉਣ ਵਾਲੇ ਪਾਸੇ ਕਿੰਨੀਆਂ ਗੱਡੀਆਂ ਗੱਡੀਆਂ ਸਿਰ ਚਾਰ ਟਰਨ ਆਊਟ ਮਤਲਬ 3-3 ਚਾਰ- ਕਾਰ ਗੱਡੀਆਂ ਲਗਾਤਾਰੀ ਤਰਨ ਉਹ ਚੱਲਦੀ ਹੈ बार-बार ਭਰ ਕੇ ਆਦੀ ਹੈ